ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ। ਬਸ ਪਹਿਲਾਂ ਆਪਾਂ ਰਾਜਪੁਰੇ ਗਏ ਹੋਏ ਸੀਗੇ ਤੇ ਫਿਰ ਅਸੀਂ ਆ ਕੇ ਹਨਾ ਰੋਟੀ ਪਾਣੀ ਖਾ ਕੇ ਸੌਂ ਗਏ ਸੀਗੇ। ਤੇ ਸਰਦਾਰ ਜੀ ਤੇ ਪਾਪਾ ਜੀ ਗਏ ਹੋਏ ਨੇ ਮੋਹਾਲੀ ਨੂੰ, ਪਾਪਾ ਜੀ ਨੂੰ ਦਵਾਈ ਦਵਾਉਣ ECH 'ਚ ਤੇ IVI hospital 'ਚ। ਤੇ IVI hospital ਦਾ ਨਾਮ ਚੇਂਜ ਕਰਕੇ ਨਾ ਲਿਬਾਸ ਹੋਮ ਕੇਅਰ ਰੱਖਤੇ ਆ। ਲਓ ਜੀ, ਆਪਾਂ ਮੱਝਾਂ ਕੱਢੀਏ ਬਾਹਰ, ਟਾਈਮ ਕਾਫੀ ਹੋ ਗਿਆ। ਪਹਿਲਾਂ ਮੱਝਾਂ ਵਿੱਚ ਝਾੜੂ ਝੂੜੂ ਮਾਰੀਏ, ਗੋਹਾ ਇਕੱਠਾ ਕਰੀਏ। ਕਈ ਜਗ੍ਹਾਵਾਂ ਤੇ ਨਾ ਮੀਂਹ ਨਾਲ, ਗੜੇ ਮਾਰਨ ਨਾਲ ਬਹੁਤ ਬੁਰਾ ਹਾਲ ਹੋਇਆ, ਫਸਲਾਂ ਸਾਰੀਆਂ ਡਿੱਗ ਗਈਆਂ। ਸਾਡੇ ਇੱਧਰ ਵੀ ਕਾਫੀ ਹੱਦ ਤੱਕ ਫਸਲਾਂ ਡਿੱਗ ਗਈਆਂ। ਲੋ ਜੀ, ਇੱਥੇ ਮੈਂ ਕਰ ਰਹੀ ਹਾਂ ਟੋਕਾ, ਹਨਾ, ਤੇ ਬਸ ਟੋਕਾ ਕਰਕੇ ਨਾ ਆਪਾਂ ਫਿਰ ਮੱਝਾਂ ਨੂੰ ਕੱਖ ਪਾ ਦਾਂਗੇ। ਕੋਈ ਵੀ ਲੇਡੀ ਹੈ ਨਾ, ਆਪਾਂ ਨੂੰ ਹਰ ਇੱਕ ਕੰਮ ਆਉਣਾ ਚਾਹੀਦਾ ਹੈ। ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਵੀ ਆਪਾਂ ਨੇ ਇਹ ਨਹੀਂ ਕੰਮ ਨਹੀਂ ਕਰਨਾ ਜਾਂ ਉਹ ਨਹੀਂ ਕਰਨਾ। ਜਿਵੇਂ ਘਰੇ ਕਈ ਵਾਰੀ ਕੋਈ ਨਹੀਂ ਹੁੰਦਾ ਹੈਗਾ, ਆਪਣੇ 'ਚ ਇੰਨੀ ਹਿੰਮਤ ਹੋਣੀ ਚਾਹੀਦੀ ਵੀ ਆਪਾਂ ਮੱਝਾਂ ਦੇ ਕੰਮ ਕਾਰ ਆਪ ਕਰ ਸਕੀਏ, ਚਾਹੇ ਕੋਈ ਵੀ ਕੰਮ ਹੈ, ਇਕੱਲੇ ਮੱਝਾਂ ਦਾ ਨਹੀਂ। ਤੇ ਆਪਾਂ ਇੱਥੇ ਚੇਰੀ ਵੱਢੀ ਹੋਈ ਸੀਗੀ, ਸਿਰਫ ਆਪਾਂ ਨੇ ਟੋਕਾ ਹੀ ਕਰਨਾ ਸੀਗਾ ਮੈਂ ਤਾਂ। ਤੇ ਆਪਾਂ ਨੇ ਚਾਚੀ ਜੀ ਨੇ ਉੱਥੇ ਭਈਏ ਨੂੰ ਬੁਲਾ ਕੇ ਸਿਰਫ ਇੰਜਣ ਸਟਾਰਟ ਕਰਾ ਕੇ ਤੇ ਟੋਕਾ ਕਰ ਲਿਆ। ਤੇ ਮੈਂ ਤੇ ਸਰਦਾਰ ਜੀ ਦਾ ਪਾਪਾ ਜੀ ਨੂੰ ਬਹੁਤ ਕਹਿੰਦੇ ਹਾਂ ਅਸੀਂ ਹਨਾ ਵੀ ਅਸੀਂ ਜਿਹੜੀ ਟੋਕੇ ਵਾਲੀ ਮਸ਼ੀਨ ਤੇ ਮੋਟਰ ਲਵਾ ਲਈਏ, ਮੋਟਰ ਲਵਾ ਲਈਏ, ਪਰ ਸਾਡੇ ਪਾਪਾ ਜੀ ਇੰਨੇ ਜਿੱਦੀ ਨੇ ਨਾ, ਉਹ ਸਾਨੂੰ ਮੋਟਰ ਨਹੀਂ ਲਵਾਉਣ ਦੇ। ਸਗੋਂ ਸਰਦਾਰ ਜੀ ਕਹਿੰਦੇ ਹੁੰਦੇ ਨੇ ਵੀ ਕਈ ਵਾਰੀ ਅਮਨ ਇਕੱਲੀ ਹੁੰਦੀ ਹੈ, ਜਿਵੇਂ ਕੋਈ ਹੋਰ ਨਹੀਂ ਕੋਈ ਨੇੜੇ ਹੁੰਦਾ, ਵੀ ਇਹ ਮੋਟਰ ਚਲਾ ਕੇ ਟੋਕਾ ਕਰ ਲਿਆ ਕਰੂਗੀ। ਮੈਂ ਵੀ ਇੰਨੀ ਵਾਰੀ ਕਹਿ ਲਿਆ ਵੀ ਜਿਵੇਂ ਤੁਸੀਂ ਖੇਤਾਂ 'ਚ ਗਏ ਹੁੰਦੇ ਆ, ਕਿਉਂਕਿ ਜਦੋਂ ਖੇਤਾਂ ਦੇ ਕੰਮ ਛਿੜੇ ਹੁੰਦੇ ਨੇ, ਜੀਰੀ ਵੱਢਣੀ, ਜੀਰੀ ਲਾਣੀ ਜਾਂ ਕਣਕ ਬੀਜਣੀ, ਕਣਕ ਵੱਢਣੀ, ਹਨਾ, ਉਸ ਟਾਈਮ ਕੋਈ ਵੀ ਵਿਹਲਾ ਨਹੀਂ ਹੁੰਦਾ ਹੈਗਾ ਕਿਸੇ ਵੀ ਘਰ 'ਚ, ਹਨਾ, ਵੀ ਉਦੋਂ ਮੈਂ ਮੋਟਰ ਸਟਾਰਟ ਕਰਕੇ ਆਪਣਾ ਮੋਟਰ ਚਲਾ ਕੇ ਟੋਕਾ ਕਰ ਲਿਆ ਕਰੂੰ। ਪਰ ਨਹੀਂ, ਇੱਕੋ ਜਿੱਦ ਤੇ ਅੜੇ ਹੋਏ ਨੇ ਵੀ ਅਸੀਂ ਜਿਹੜਾ ਮੋਟਰ ਇੰਜਣ ਦੇ ਇਹ 'ਤੇ ਟੋਕੇ ਵਾਲੀ ਮਸ਼ੀਨ ਤੇ ਮੋਟਰ ਨਹੀਂ ਲਵਾਉਣੀ, ਡਰਦੇ ਨੇ ਸਾਡੇ ਪਾਪਾ ਜੀ, ਕਈ ਵਾਰੀ ਕਿਸੇ ਦੇ ਕਰੰਟ ਕੁਰੰਟ ਲੱਗ ਜਾਂਦਾ ਹੈ ਨਾ, ਪਰ ਨਹੀਂ, ਬਹੁਤ ਲੋਕਾਂ ਨੇ ਲਵਾਈ ਹੋਈ ਹੈ ਨਾ। ਤੇ ਸਾਡੇ ਪਾਪਾ ਜੀ ਤਾਂ ਐਂ ਡਰਦੇ ਨੇ, ਇੱਕ ਦੋ ਦੇ ਕਿਸੇ ਦੇ ਲੱਗ ਗਿਆ ਹੋਣਾ, ਬਸ ਉਸ ਤੋਂ ਉਦੋਂ ਦਾ ਹੀ ਡਰ ਬੈਠਿਆ ਹੋਇਆ ਮਨ 'ਚ ਵੀ ਨਹੀਂ, ਮੈਂ ਨਹੀਂ ਮੋਟਰ ਰਖਾਉਂਦਾ ਹੈ ਨਾ। ਸਗੋਂ ਸਰਦਾਰ ਜੀ ਮੈਨੂੰ ਕਹਿ ਰਹੇ ਸੀਗੇ, ਕਹਿੰਦੇ ਤੂੰ ਪਤਾ ਪਾਪਾ ਜੀ ਨੂੰ ਮਨਾ ਲੈ ਵੀ ਆਪਾਂ ਜਿਹੜੀ ਟੋਕੇ ਵਾਲੀ ਮਸ਼ੀਨ ਤੇ ਮੋਟਰ ਰਖਾ ਲਈਏ। ਮੈਂ ਕਿਹਾ ਇੱਕ ਕੰਮ ਹੋ ਸਕਦਾ। ਕਹਿੰਦੇ ਕੀ? ਮੈਂ ਕਿਹਾ ਤੁਸੀਂ ਨਾ ਮੋਟਰ ਲਿਆਣ ਕੇ ਲਾ ਦਿਓ, ਉਦੋਂ ਆਪਣੇ ਨਾਲ ਗੁੱਸੇ ਹੋ ਲੈਣਗੇ, ਚਾਰ ਗਾਲਾਂ ਕੱਢ ਲੈਣਗੇ, ਤਾਰਨ ਤੋਂ ਤਾਂ ਰਹੇ, ਆਪਾਂ ਕਹਿ ਦਾਂਗੇ ਵੀ ਹੁਣ ਨਹੀਂ ਇਹ ਮੋਟਰ ਜਿਹੜੀ ਵੀ ਭਾਈ ਨੇ ਚੇਂਜ ਕਰਨੀ ਹੈ ਨਾ। ਮੈਂ ਕਿਹਾ ਜੇ ਆਪਾਂ ਦੱਸ ਕੇ ਲਿਆਵਾਂਗੇ, ਫਿਰ ਪਾਪਾ ਜੀ ਨੇ ਆਪਾਂ ਨੂੰ ਲਾਉਣ ਨਹੀਂ ਦੇਣੀ ਹੈਗੀ, ਫਿਰ ਤਾਂ ਬਿਲਕੁਲ ਹੀ ਨਹੀਂ ਲਿਆਉਣ ਦੇਣੀ ਹੈਗੀ। ਬਾਕੀ ਹੁਣ ਦੇਖਦੇ ਹਾਂ ਕੀ ਸਿਸਟਮ ਹੁੰਦਾ। ਬਾਕੀ ਮਾਂ ਪਿਓ ਨੂੰ ਹੈ ਨਾ ਹਰ ਇੱਕ ਨੂੰ ਡਰ ਹੁੰਦਾ ਹੈ, ਹਰ ਇੱਕ ਨੂੰ ਹੁੰਦਾ ਮੇਰੇ ਬੱਚੇ ਨੂੰ ਕੁਛ ਨਾ ਹੋ ਜਾਵੇ ਨਾ। ਚਲੋ ਜੀ, ਆਪਾਂ ਕਰ ਲਈਏ ਟੋਕਾ, ਤੁਸੀਂ ਅੱਗੇ ਦੀ ਵੀਡੀਓ ਕਰੋ ਇੰਜੋਏ।
ਲਓ ਜੀ, ਆਪਾਂ ਨੇ ਕਿਸੇ ਤੋਂ ਇੰਜਣ ਸਟਾਰਟ ਕਰਵਾ ਲਿਆ ਸੀਗਾ ਹਨਾ। ਇੰਜਣ ਸਟਾਰਟ ਕਰਵਾ ਕੇ ਮੈਂ ਕਿਹਾ ਟੋਕਾ ਮੈਂ ਆਪੇ ਕਰ ਲਊਂ, ਤੁਸੀਂ ਇੰਜਣ ਸਟਾਰਟ ਕਰਵਾ ਦਿਓ ਹਨਾ। ਚਾਚੀ ਜੀ ਨੇ ਬੁਲਾਈਆਂ ਸੀਗੀਆਂ, ਉਹਨਾਂ ਦੇ ਭਈਏ ਤੋਂ ਕਰਾਇਆ ਸੀਗਾ ਇੰਜਣ ਸਟਾਰਟ ਹਨਾ, ਕਿਉਂਕਿ ਚਾਚਾ ਜੀ ਵੀ ਘਰੇ ਨਹੀਂ ਸੀਗੇ ਹਨਾ। ਬਸ ਫਿਰ ਚਾਚੀ ਜੀ ਆ ਗਏ ਸੀਗੇ, ਮੈਂ ਕਿਹਾ ਇੰਜਣ ਸਟਾਰਟ ਕਰ ਜੋ, ਟੋਕਾ ਮੈਂ ਆਪੇ ਕਰ ਲੂੰਗੀ। ਤੇ ਟੋਕਾ ਆਪਾਂ ਨੇ ਕਰ ਲਿਆ ਜੀ, ਤੇ ਹੁਣ ਆਪਾਂ ਪਾਈਏ ਮੱਝਾਂ ਨੂੰ ਕੱਖ। ਪਰ ਨਾ ਪਹਿਲਾਂ ਮੈਂ ਇੰਜਣ ਸਟਾਰਟ ਕਰਦੀ ਹੁੰਦੀ, ਜਦ ਸਾਡਾ ਉਹ ਗੇਟ ਕੋਲੇ ਇੰਜਣ ਸੀਗਾ ਹਨਾ, ਵੀ ਇੰਜਣ ਸਟਾਰਟ ਕਰ ਕਰ ਥੱਕ ਗਈ। ਮੈਂ ਤੇ ਮੰਮੀ ਸੀਗੀਆਂ, ਅਸੀਂ ਘਰੇ ਦੋਨੇ ਜਣੀਆਂ। ਪਾਪਾ ਜੀ ਤੇ ਸਰਦਾਰ ਜੀ ਗਏ ਹੋਏ ਸੀਗੇ, ਪਤਾ ਨਹੀਂ ਸਾਡੇ ਭਾਈ ਕਣਕ ਵੱਢ ਰਹੇ ਸੀਗੇ, ਪਤਾ ਨਹੀਂ ਸਾਡੀ ਜੀਰੀ ਵੱਢ ਰਹੇ ਸੀਗੇ, ਇਹ ਨਹੀਂ ਮੈਨੂੰ ਯਾਦ ਹੈਗਾ। ਮੰਮੀ ਕਹਿੰਦੇ ਵੀ ਤੇਰੇ ਤੋਂ ਹੋਣਾ ਨਹੀਂ ਹਨਾ ਇੰਜਣ ਸਟਾਰਟ। ਮੈਂ ਕਿਹਾ ਨਹੀਂ ਮੰਮੀ, ਮੈਂ ਕਰ ਦੂੰਗੀ ਹਨਾ। ਭਾਈ ਅਸੀਂ ਫੁੱਲ ਜ਼ੋਰ ਲਾਇਆ ਇੰਜਣ ਸਟਾਰਟ ਕਰਨੇ ਨੂੰ, ਮੈਂ ਤੋਂ ਇੰਜਣ ਸਟਾਰਟ ਨਹੀਂ ਜੀ ਹੋਇਆ। ਬਾਕੀ ਸਾਰੇ ਕੰਮ ਕਰ ਲੈਂਦੇ, ਇੱਕ ਇੰਜਣ ਸਟਾਰਟ ਨਹੀਂ ਹੁੰਦਾ। ਫਿਰ ਮੈਂ ਤੇ ਮੰਮੀ ਨੇ ਨਾ ਹੱਥੜੀ ਪਾ ਕੇ ਫਿਰ ਅਸੀਂ ਟੋਕਾ ਕਰਿਆ। ਜਿਵੇਂ ਹੁਣ ਪਾਪਾ ਜੀ ਨੇ ਗਏ ਹੋਏ ਨੇ, ਚਲੋ ਪਿੱਛੇ ਉਹਨਾਂ ਨੂੰ ਇਹ ਨਹੀਂ ਹੁੰਦਾ ਹੈਗਾ ਹਨਾ ਵੀ ਕੰਮ ਨਹੀਂ ਹੋਣਾ ਜਾਂ ਕੋਈ ਵੀ ਐਦਾਂ ਕੁਛ ਰਹਿ ਜੂਗਾ ਹਨਾ, ਵੀ ਇੱਕ ਜਣਾ ਘਰੇ ਹੁੰਦਾ ਤਾਂ ਕੰਮ ਕਾਰ ਸਾਰੇ ਹੋ ਜਾਂਦੇ ਨੇ। ਲਓ ਜੀ, ਹੁਣ ਆਪਾਂ ਮੱਝਾਂ ਨੂੰ ਕੱਖ ਪਾਇਆ ਜੀ। ਬਸ ਇੱਕ ਇੱਕ ਦੋ ਦੋ ਟੋਕਰਾ ਪਾ ਦਈਏ, ਮੱਝਾਂ ਰੱਜ ਜਾਣਗੀਆਂ, ਫਿਰ ਅੰਦਰ ਬੰਨ ਦਾਂਗੇ ਦੁਬਾਰੇ ਉਹਨਾਂ ਨੂੰ।
ਇੱਕ ਟੋਕਰਾ ਹੋਰ ਪਾ ਦੇਵਾਂ ਬਸ, ਫਿਰ ਮੱਝਾਂ ਕੱਢ ਦੂੰਗੀ ਬਾਹਰ। ਚਲੋ ਜੀ, ਮੱਝਾਂ ਦੀ ਚਲੋ ਸਾਫ ਸਫਾਈ ਸਾਰੀ ਹੋ ਗਈ। ਅੰਦਰ ਵੀ ਮੈਂ ਗੋਹਾ ਇਕੱਠਾ ਕਰਤਾ ਸੰਭਰ ਤੇ, ਤੇ ਬਾਹਰ ਵੀ ਹੈ ਨਾ। ਬਾਲਟੀ ਨਹੀਂ ਹੈਗੀ, ਪੈਰ ਧੋ ਲੈਂਦੀ, ਤੇ ਉੱਥੇ ਧੋਂਦੀ ਨਹੀਂ ਬੰਦਾ ਵੀ। ਤੇ ਆਪਣੇ ਦੋਨੇ ਕੁੱਤੇ ਆਹ ਸ਼ੈੱਡ ਤੇ ਚੜ੍ਹੇ ਬੈਠੇ ਨੇ। ਪਹਿਲਾਂ ਮੈਂ ਡਰ ਗਈ ਵੀ, ਮੈਂ ਕਿਹਾ ਪਤਾ ਨਹੀਂ ਢੋਲਾਂ 'ਚ ਕੀ ਖੜਕ ਰਿਹਾ। ਇੱਕ ਵਾਰੀ ਦੇਖਿਆ, ਦੋ ਵਾਰੀ ਦੇਖਿਆ ਨਾ, ਤੀਜੀ ਵਾਰੀ 'ਚ ਮੈਂ ਨਹੀਂ ਗਈ ਜੀ ਨੇੜੇ, ਮੈਂ ਇੱਧਰ ਆ ਗਈ ਹਾਂ। ਜਦੋਂ ਮੱਝ ਨੂੰ ਲੈ ਕੇ ਇੱਧਰ ਆ ਗਈ ਤਾਂ ਦੇਖਿਆ ਨਾ ਉੱਪਰ ਟੋਮੀ ਆਰਾਮ ਨਾਲ ਫਿਰ ਰਿਹਾ। ਹੁਣ ਸ਼ੇਰੂ ਵੀ ਘੁੰਮ ਰਿਹਾ ਸੀਗਾ, ਟੋਮੀ ਆਰਾਮ ਨਾਲ ਉੱਪਰ ਬੈਠ ਗਿਆ। ਦੇਖ ਲਓ, ਨਾਲੇ ਮੀਂਹ ਪੈ ਲਿਆ ਹਨਾ, ਪਰ ਜਿਹੜੀ ਗਰਮੀ ਹੈ ਨਾ ਉਹ ਹਜੇ ਵੀ ਨਹੀਂ ਘਟੀ, ਇੰਨੀ ਕੁ ਜ਼ਿਆਦਾ ਗਰਮੀ ਹੋ ਰਹੀ ਹੈ ਹਜੇ ਵੀ। ਇੱਕ ਤਾਂ ਮੱਛਰ ਜ਼ਿਆਦਾ ਹੋ ਗਿਆ, ਬਸ ਧੂੰਆਂ ਕਰਦੀ ਹਾਂ ਹੁਣ। ਸਰਦਾਰ ਜੀ ਹੁਣੇ ਆ ਗਏ, ਪਹਿਲਾਂ ਉਹਨਾਂ ਨੂੰ ਦੇਖਦੀ ਹਾਂ, ਚਾਹ ਪਾਣੀ ਦਿੰਦੀ ਹਾਂ, ਰੋਟੀ ਰੂਟੀ ਜੇ ਖਾਣੀ ਹੋਊਗੀ ਹਨਾ। ਹੁਣੇ ਹੁਣੇ ਆਏ ਨੇ ਤੇ ਮੈਨੂੰ ਕਹਿੰਦੇ ਆ ਕੇ ਇੱਧਰ, ਕਹਿੰਦੇ ਰਹਿਣ ਦੇ ਵੀ ਛੱਡ ਦੇ ਹਨਾ, ਮੈਂ ਆ ਗਿਆ ਹੁਣ ਤਾਂ ਵੀ ਮੈਂ ਕਰ ਦੂੰ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਇਕੱਠਾ ਕਰਤੇ ਆ, ਤੁਸੀਂ ਫਿਰ ਚੁਕਾ ਦਿਓ ਹਨਾ। ਲਓ ਜੀ, ਤੋਰੀਆਂ ਤੋੜੀਆਂ ਸੀਗੀਆਂ ਦੋ ਕੁ, ਫਿਰ ਬਾਅਦ ਚ ਆ ਕੇ ਦੇਖਦੀ ਹਾਂ। ਬਾਕੀ ਪਹਿਲਾਂ ਉਹਨਾਂ ਨੂੰ ਚਾਹ ਪਾਣੀ ਦੇ ਆਵਾਂ। ਕੱਪੜੇ ਵਗੈਰਾ ਅੱਜ ਮੈਂ ਧੋਤੇ ਨਹੀਂ ਹੈਗੇ, ਪਹਿਲਾਂ ਭਾਈ ਮੈਂ ਪੈਰ ਧੋ ਲਵਾਂ, ਗੋਹਾ ਲੱਗਿਆ ਹੋਇਆ ਪੈਰਾਂ ਦੇ, ਫਿਰ ਸਾਰੇ ਘਰ 'ਚ ਗੋਹਾ ਹੀ ਗੋਹਾ ਹੋ ਜਾਊਗਾ ਨਹੀਂ ਤਾਂ। ਆਹ ਦੇਖੋ, ਸਾਰੀ ਚੱਪਲਾਂ ਲਿਬੜੀਆਂ ਹੋਈਆਂ ਨੇ ਗੋਹੇ ਨਾਲ। ਮੈਨੂੰ ਤਾਂ ਹੁਣ ਵੀ ਮੱਝਾਂ ਕੋਲ ਡਰ ਲੱਗੀ ਜਾ ਰਿਹਾ। ਉੱਪਰ ਚੜ੍ਹੇ ਹੋਏ ਨੇ ਕੁੱਤੇ ਉੱਧਰ ਸ਼ੈੱਡ ਤੇ, ਤੇ ਮੈਨੂੰ ਇਹ ਹੋਈ ਜਾ ਰਿਹਾ ਪਤਾ ਨਹੀਂ ਕੀ ਚੀਜ਼ ਹੈ। ਇੱਥੇ ਹਰਿਆਈ ਜਿਹੀ ਜੰਮ ਗਈ। ਵਿਹੜੇ ਨੂੰ ਵੀ ਸੰਭਰੂੰਗੀ ਵੈਸੇ ਇੱਕ ਅੱਧੇ ਦਿਨ ਚ ਹੁਣ। ਚਲੋ ਪਹਿਲਾਂ ਤੂੜੀ ਲਈਏ ਕੱਢ ਕੇ, ਹੁਣ ਚਾਨਣੇ ਮੈਂ ਕੱਢ ਲਿਓ ਤੂੜੀ। ਲਿਆਓ ਪਾ ਕੇ, ਛੇਤੀ ਕਰੋ, ਬੂਟ ਪਾ ਕੇ ਆਓ। ਆ ਪਏ ਆ ਉਰੀ, ਆ ਤੁਹਾਡੇ ਨਹੀਂ ਹੈਗੇ, ਉਹ ਪਏ ਆ ਅੱਛੇ ਅੰਦਰ। ਲੋ ਜੀ, ਗੁਰਦੁਆਰਾ ਸਾਹਿਬ ਚ ਪਾਠ ਹੋ ਰਿਹਾ ਰਹਿਰਾਸ ਸਾਹਿਬ ਦਾ। ਉਦਮ ਆਇਆ ਆਂਦਾ ਆਪਣੇ ਪਾਪਾ ਨਾਲ ਘੁਲਣ ਲੱਗੇ ਵੀ ਫੋਨ ਦੇ ਦਿਓ ਹਨਾ। ਫੋਨਾਂ ਪਿੱਛੇ ਤਾਂ, ਫੋਨਾਂ 'ਚ ਤੇ ਜਵਾਕਾਂ ਦੀ ਜਾਨ ਹੁੰਦੀ ਹੈ ਹਨਾ। ਐ ਘੁਲਣ ਲੱਗੇ ਜਿਵੇਂ ਵੀਡੀਓ ਬਣਾ ਲੱਗੇ, ਮੇਰਾ ਫੋਨ ਬੰਦ ਕਰਤੇ ਆ, ਮੇਰੀ ਮਾਂ ਮੇਰੀ ਵੀਡੀਓ ਬਣਾ ਰਹੀ ਹੈ। ਇੰਨਾ ਖਰਾਬ ਹੈ। ਚੱਕ ਲਿਓ ਪੱਲੀ, ਚੱਕ ਲਿਓ, ਪਹਿਲਾਂ ਤੂੜੀ ਕੱਢ ਲਈ, ਗੋਹਾ ਤਾਂ ਅੰਦਰ ਹੀ ਚੱਕ ਹੋ ਜਾਏਗਾ।
ਮੇਰਾ ਪੈਰ ਚੱਕੀ ਦਾ ਕੁੱਤੇ ਲੱਗ ਜਾਏਗਾ।
ਸਰਦਾਰ ਜੀ ਦੀ ਇੰਨੀ ਕੁਤਕਤਾਈਆਂ ਹੁੰਦੀਆਂ ਨੇ ਪੈਰ ਚੱਕਿਆਂ ਤੋਂ, ਬਸ ਛੱਡ ਦੋ ਗੱਲਾਂ, ਬਹੁਤ ਜ਼ਿਆਦਾ। ਯਾਰ ਕੁੱਪ ਪਰ ਤੋਰੀਆਂ ਪੱਕ ਰਹੀਆਂ ਏ ਬਈ। ਇੱਕ ਤਾਂ ਭਰਿੰਡਾ ਤੋਂ ਡਰ ਲੱਗਦਾ ਏ ਉਰੇ।
ਉਹ ਲੱਗ ਰਹੀ ਉਹਦੇ ਵਿੱਚ ਇੱਕ ਤੋਰੀ, ਇੱਕ ਆ ਰਹੀ। ਕਹਿੰਦੇ ਕਾਲੀ ਤੋਰੀਆਂ ਤਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ। ਸਾਰੇ ਸਾਡੇ ਆਹ ਤੋਰੀਆਂ ਦੀ ਬੇਲ ਦੇਖ ਕੇ ਨਾ, ਮਤਲਬ ਕਿ ਤੋਰੀਆਂ ਦੇਖ ਕੇ ਹੈਰਾਨ ਨੇ ਵੀ ਆਹ ਤੁਹਾਡੇ ਤੋਰੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਵੀ ਇੱਕ ਤਾਂ ਕਾਲੀ ਤੋਰੀਆਂ ਹੁੰਦੀਆਂ ਨੇ, ਪਰ ਇਹ ਕਾਲੀ ਤੋਰੀਆਂ ਨਹੀਂ ਹੈਗੀਆਂ, ਇਹ ਤਾਂ ਭੂਰੀ ਭੂਰੀਆਂ ਜਿਹੀਆਂ ਨੇ। ਸਬਜ਼ੀ ਇੰਨੀ ਕੁ ਜ਼ਿਆਦਾ ਸਵਾਦ ਬਣਦੀ ਨੇ ਨਾ ਜੀ, ਬਹੁਤ ਜ਼ਿਆਦਾ। ਕਿਤੇ ਭਰਿੰਡਾਂ ਦੇ ਨਾ ਲੱਗ ਜਾਵੇ ਬਈ, ਉਹ ਕੰਮ ਹੋ ਜੇ, ਕਿਤੇ ਭਰਿੰਡਾਂ ਦਾ ਖੱਖਰ ਛੇੜ ਲਈਏ, ਛੇੜ ਲਈਏ, ਖੱਖਰ ਛੇੜ ਲਈਏ, ਹੋਰ ਕਿਤੇ ਦੇਸੀ ਘਿਓ ਖਿਲਾ ਦੇਣ। ਇੱਕ ਵਾਰ ਨਾ ਮੇਰੀ ਛੋਟੀ ਜਿਹੀ ਹੁੰਦੀ ਸੀ ਨਾ, ਪਤਾ ਨਹੀਂ ਮੈਂ ਕਿੰਨੇ ਕੁ ਸਾਲ ਦੀ ਸੀਗੀ, ਇਹ ਤਾਂ ਨਹੀਂ ਮੈਨੂੰ ਯਾਦ ਹੈਗਾ। ਮੇਰੇ ਨਾ ਖੜ੍ਹੋ, ਤੁਹਾਨੂੰ ਦਿਖਾਉਂਦੀ ਹਾਂ। ਆ ਇੱਥੇ ਜੀ ਤੁਹਾਨੂੰ ਨਿਸ਼ਾਨ ਦਿਸ ਰਿਹਾ ਹੁਣ, ਮੈਨੂੰ ਖੁਦ ਨੂੰ ਨਹੀਂ ਦਿਸ ਰਿਹਾ। ਇਹ ਆ ਥੋੜ੍ਹਾ ਥੋੜ੍ਹਾ ਜਿਹਾ ਦਿਸ ਰਿਹਾ, ਹਾਂ ਦਿਸ ਰਿਹਾ। ਇਹ ਨਾ ਛੋਟੀ ਹੁੰਦੀ ਸੀ ਮੇਰੇ ਨਾ ਸੁੱਤੀ ਪਈ ਸੀਗੀ ਮੰਜੀ ਤੇ, ਉੱਥੇ ਕਿਤੇ ਨਾ ਮੇਰੇ ਪਤਾ ਨਹੀਂ ਭਰਿੰਡ ਲੜ ਗਈ, ਪਤਾ ਨਹੀਂ ਦੰਦੀਆ ਲੜ ਗਿਆ। ਪਹਿਲਾਂ ਤਾਂ ਬਹੁਤ ਹੁੰਦੇ ਸੀਗੇ ਦੰਦਈਏ ਵਗੈਰਾ ਹਨਾ, ਹੁਣ ਤਾਂ ਚਲੋ ਘੱਟ ਹੁੰਦੇ ਨੇ, ਹੁਣ ਤਾਂ ਘੱਟ ਹੁੰਦੇ ਨੇ। ਪਹਿਲਾਂ ਦੰਦਈਏ ਦੰਦੈਣਾਂ ਬਹੁਤ ਹੁੰਦੀਆਂ ਸੀਗੀਆਂ। ਮੇਰੇ ਨਾ ਸੁੱਤੀ ਪਈ ਤੇ ਲੜ ਗਿਆ, ਮੇਰੀ ਬਾਂਹ ਨਾ ਬਹੁਤ ਜ਼ਿਆਦਾ ਸੁੱਜ ਗਈ ਸੀਗੀ। ਅਸੀਂ ਨਾ ਮੇਰੇ ਭੂਆ ਜੀ ਉਹਨਾਂ ਕੋਲ ਨਾ ਸੰਧਾਰਾ ਲੈ ਕੇ ਜਾਣਾ ਸੀਗਾ। ਮੇਰੇ ਪਾਪਾ ਕਹਿੰਦੇ ਤੂੰ ਰਹਿਣ ਦੇ ਹਨਾ ਵੀ ਜਾਣ ਨੂੰ, ਵੀ ਤੇਰੀ ਬਾਂਹ ਸੁੱਜੀ ਹੋਈ ਹੈ। ਮੈਂ ਕਿਹਾ ਨਾ, ਜੋ ਮਰਜ਼ੀ ਹੋ ਜੇ, ਮੈਂ ਕਿਹਾ ਮੈਂ ਤਾਂ ਜਾਣਾ ਹੀ ਜਾਣਾ ਹੈ। ਉਦੋਂ ਨਾ ਸਾਡੇ ਕੋਲ ਸਾਈਕਲ ਹੁੰਦਾ ਸੀਗਾ, ਮੋਟਰਸਾਈਕਲ ਨਹੀਂ ਸਾਡੇ ਕੋਲ ਹੁੰਦਾ ਸੀਗਾ ਪਹਿਲਾਂ ਹਨਾ। ਮੋਟਰਸਾਈਕਲ ਤਾਂ ਪਤਾ ਨਹੀਂ ਮੈਂ ਕਿਹੜੀ ਕਲਾਸ 'ਚ ਸੀਗੀ, ਉਦੋਂ ਅਸੀਂ ਚੱਲਦਾ ਮੋਟਰਸਾਈਕਲ ਲਿਆ ਸੀਗਾ ਹਨਾ। ਮੈਂ ਸਗੋਂ ਕਹਿੰਦੀ ਹੁੰਦੀ ਆਪਣੇ ਪਾਪਾ ਨੂੰ, ਦੱਸਦੀ ਹੁੰਦੀ ਹਾਂ, ਮੈਂ ਕਿਹਾ ਦੇਖ ਲਓ ਹਨਾ, ਆਪਣੀ ਆਪਣੀ ਕਿਸਮਤ ਹੈ ਵੀ ਉਦੋਂ ਆਪਣੇ ਘਰੇ ਸਾਈਕਲ ਹੁੰਦਾ ਸੀਗਾ। ਅਸੀਂ ਵਿਆਹਾਂ 'ਚ ਵੀ ਜਾਂ ਕਿਤੇ ਵੀ ਜਾਣਾ ਹਨਾ, ਅਸੀਂ ਸਾਈਕਲ 'ਤੇ ਜਾਣਾ ਹਨਾ, ਤੇ ਸਾਈਕਲ 'ਤੇ ਚਲੇ ਗਏ ਹਨਾ। ਮੇਰੀ ਨਾ ਬਾਂਹ ਐ ਲਮਕੀ ਹੋਈ ਸੀਗੀ, ਬਾਂਹ ਐ ਲਮਕਣ ਹੋਣ ਕਰਕੇ ਨਾ ਬਹੁਤ ਜ਼ਿਆਦਾ ਸੁੱਜ ਗਈ, ਸੁੱਜ ਗਈ ਤਾਂ ਵੀ ਸੋਜਾ ਆ ਗਿਆ ਹਨਾ ਬਹੁਤ ਜ਼ਿਆਦਾ, ਤਾਂ ਸਾਰੇ ਡਰ ਗਏ। ਉੱਥੇ ਭੂਆ ਜੀ ਉਹਨਾਂ ਨੇ ਮਤਲਬ ਕਿ ਉਹ ਝਾੜਾ ਵਗੈਰਾ ਵੀ ਕਰਿਆ ਸੀਗਾ ਵੀ ਇਹਦੇ ਉਹ ਲੜ ਗਏ ਭਰਿੰਡ, ਪਤਾ ਨਹੀਂ ਦੰਦਈਆ ਹਨਾ। ਮੈਨੂੰ ਛੋਟੀ ਜਿਹੀ ਹੁੰਦੀ ਨੂੰ ਵੀ ਨਾ ਇੰਨਾ ਚਾਅ ਹੁੰਦਾ ਸੀ ਕਿ ਮੈਂ ਆਪਣੀ ਭੂਆ ਕੋਲੇ ਜਾਵਾਂ ਜਾਂ ਕਿਤੇ ਵੀ ਜਾਵਾਂ ਹਨਾ। ਅਸੀਂ ਭੂਆ ਜੀ ਉਹਨਾਂ ਨੂੰ ਸੰਧਾਰਾ ਦੇ ਕੇ ਆਉਂਦੇ ਸੀਗੇ ਆਏ ਸਾਲ, ਕਦੇ ਉਹਦਾ ਕੀ ਕਹਿੰਦੇ ਆ ਉਹਨੂੰ, ਦੀਵਾਲੀ ਦਾ, ਇਹਦਾ ਕੀ ਕਹਿੰਦੇ ਆ, ਲੋਹੜੀ ਦਾ, ਪਤਾ ਨਹੀਂ ਕਰੂਏ ਚੱਕਰੀ ਦੇ ਵੀ ਦੇ ਕੇ ਆਉਂਦੇ ਸੀਗੇ, ਉਹ ਮੈਨੂੰ ਯਾਦ ਨਹੀਂ ਹੈਗਾ। ਅਸੀਂ ਖੋਆ ਕੱਢਣਾ ਹਨਾ, ਖੋਆ ਕੱਢ ਕੇ ਅਸੀਂ ਭੂਆ ਜੀ ਉਹਨਾਂ ਨੂੰ ਦੇ ਕੇ ਆਉਣਾ। ਇੱਕ ਵਾਰੀ ਅਸੀਂ ਸਾਈਕਲ 'ਤੇ ਜਾ ਰਹੇ ਸੀਗੇ ਹਨਾ, ਮੇਰਾ ਨਾ ਸਾਈਕਲ 'ਤੇ ਬੈਠੀ ਬੈਠੀ ਤੇ ਨਾ ਪੈਰ ਸੌਂ ਗਿਆ। ਪੈਰ ਸੌਣ ਕਰਕੇ, ਛੋਟੀ ਹੁੰਦੀ ਸੀਗੀ, ਪੈਰ ਸੌਣ ਕਰਕੇ ਨਾ ਮੈਨੂੰ ਪਤਾ ਨਹੀਂ ਲੱਗਿਆ, ਮੇਰੇ ਪੈਰ 'ਚ ਪਾਇਆ ਹੋਇਆ ਸੀਗਾ ਸੈਂਡਲ, ਜਿਹੜਾ ਸੈਂਡਲ ਹੈ ਨਾ ਉਹ ਡਿੱਗ ਗਿਆ। ਮੈਨੂੰ ਨਾ ਕਾਫੀ ਦੂਰ ਜਾ ਕੇ ਪਤਾ ਲੱਗਿਆ। ਮੈਂ ਕਿਹਾ ਹਾਏ ਪਾਪੇ, ਮੇਰੇ ਪੈਰ 'ਚ ਤਾਂ ਸੈਂਡਲ ਨਹੀਂ ਹੈਗਾ।
ਸਾਡਾ ਪਾਪਾ ਜੀ ਕਹੇ ਵੀ ਸੈਂਡਲ ਕਿੱਥੇ ਸੁੱਟ ਪਿਆ, ਮੈਂ ਕਿਹਾ ਪਤਾ ਨਹੀਂ। ਅਸੀਂ ਕਾਫੀ ਦੂਰ ਤੱਕ ਪਿੱਛੇ ਮੁੜ ਕੇ ਆਏ, ਫਿਰ ਦੇਖਿਆ ਉੱਥੇ ਸੈਂਡਲ ਪਿਆ ਸੀਗਾ ਰਸਤੇ 'ਚ। ਬਹੁਤ ਇੱਦਾਂ ਦੇ ਉਹ ਹੋਏ ਹਨਾ। ਅੱਜ ਉਹ ਦਿਨ ਚੇਤੇ ਆ ਜਾਂਦੇ ਆ ਹਨਾ ਵੀ ਕਿੱਥੇ ਸਾਈਕਲਾਂ ਤੇ ਹੁੰਦੇ ਸੀ ਕਿਸੇ ਕਿਤੇ, ਅੱਜ ਬਾਬਾ ਜੀ ਨੇ ਗੱਡੀਆਂ ਤੱਕ ਪਹੁੰਚਾ ਤੇ ਹਨਾ। ਚਲੋ ਵਾਹਿਗੁਰੂ ਦੀ ਕਿਰਪਾ ਸਾਰਿਆਂ ਤੇ ਇੱਦਾਂ ਹੀ ਬਣੀ ਰਹੇ ਹਨਾ। ਤੇ ਅਸੀਂ ਮੇਲਾ ਹੁੰਦਾ ਸੀਗਾ ਸੀਲ ਦਾ ਹਨਾ, ਅਸੀਂ ਉੱਥੇ ਵੀ ਹਨਾ ਮੈਂ ਅੱਗੇ ਬਹਿ ਜਾਣਾ, ਪਾਪਾ ਨੇ ਸਾਈਕਲ ਚਲਾਉਣਾ, ਮੰਮੀ ਨੇ ਪਿੱਛੇ ਬੈਠ ਕੇ ਹਨਾ ਜਤਿੰਦਰ ਨੂੰ ਗੋਦੀ 'ਚ ਲੈ ਲੈਣਾ ਹਨਾ। ਫਿਰ ਮੈਨੂੰ ਸਾਈਕਲ 'ਤੇ ਬਿਠਾ ਕੇ ਫਿਰ ਮੰਮੀ ਉਤਰ ਜਾਂਦੇ ਸੀਗੇ ਹਨਾ। ਫਿਰ ਉੱਥੇ ਇੰਨੀ ਜ਼ਿਆਦਾ ਭੀੜ ਹੁੰਦੀ ਸੀਗੀ, ਫਿਰ ਅਸੀਂ ਮੱਥਾ ਟੇਕਣਾ। ਇੱਕ ਵਾਰੀ ਪਤਾ ਕਿਆ ਹੋਇਆ, ਮੇਰਾ ਪਾਪਾ ਪਤਾ ਕਿਆ ਹੋਇਆ, ਸੀਲ ਦਾ ਮੇਲਾ ਤਾਂ ਜ਼ਿਆਦਾ ਭਈ ਐਵੇਂ ਰਾਤ ਨੂੰ 12 ਵਜੇ ਚਲੇ ਗਏ ਉੱਠ ਕੇ, 12 ਵਜੇ ਮੱਥਾ ਟੇਕਣ ਚਲੇ ਗਏ, ਦੇਖਿਆ ਬਾਬੇ ਵੀ ਨਹੀਂ ਉੱਠੇ ਦੇ ਹਜੇ ਤਾਂ, ਐਨੇ ਹੱਸੇ। ਫਿਰ ਸਭ ਤੇ ਮੂਹਰੇ ਬੈਠੇ ਰਹੇ ਜਾ ਕੇ, ਫਿਰ ਸਭ ਤੋਂ ਪਹਿਲਾਂ ਮੱਥਾ ਟੇਕਦੇ ਆ। ਮੈਂ ਦੇਖ ਲਿਆ ਕਿੱਥੇ ਆਪਾਂ ਸਾਈਕਲਾਂ ਪਰ ਜਾਏ ਕਰਦੇ, ਅੱਜ ਕੱਲ੍ਹ ਕੇ ਆਪਣੇ ਜਵਾਕ ਚਲੇ ਜਾਓਗੇ ਸਾਈਕਲਾਂ 'ਤੇ ਕਿ ਨਹੀਂ?
ਮਿਰਚੀ ਚੱਲੀਏ ਖਾਂਦੀਆਂ ਨਹੀਂ ਰਹੀ।
ਪਤਾ ਨਹੀਂ, ਮੈਂ ਤਾਂ ਟੋਕਾ ਕਰਕੇ ਪਾ ਤੇ ਸਾਰਾ ਕੁਝ ਪਸੰਦ ਨਹੀਂ ਆਇਆ।
ਦਾਣਾ ਨਹੀਂ ਦਿੰਦਾ
ਉਹ ਕਹਿ ਰਹੀ ਵੀ ਆਹ ਬੰਦੇ ਨੇ ਮੈਨੂੰ ਚੇਰੀ ਨਹੀਂ ਪਾਈ ਹੈਗੀ, ਆਹ ਕੀ ਬਹੂ ਨੇ ਪਾਈ ਹੈ।
ਇਹ ਵੀ ਹੈ ਦਾਣੇ ਦਾ ਦਾਣਾ ਖਾਣ ਦੀ ਚੀਜ਼ ਹੈ।
ਉਹ ਵੀ ਚਿੱਚੜ ਲੱਗ ਰਹੇ, ਮੈਂ ਤਿੰਨ ਚਾਰ ਦਾ ਤੋੜ ਲਿਆ ਉਸਕੇ, ਉਹ ਵੀ ਚਿੱਚੜਾਂ ਦੀ ਦਵਾਈ ਲਾਓ ਉਸਕੀ, ਗੇਰ ਦੋ ਫਟਾਫਟ ਇਸ ਨੂੰ, ਮੈਂ ਭਰਾਂ ਨਾ ਸਿੱਟ ਕੇ ਛੇਤੀ,
ਕਿਸ ਨੂੰ? ਦਵਾਈ ਨਹੀਂ, ਦਵਾਈ ਮੁੱਕ ਗਈ। ਬਸ।
ਐਨਾ ਭਾਰ ਚੱਕ ਕੇ ਕੀ ਕਰਨਾ ਹੈ, ਥੋੜਾ ਥੋੜਾ ਚੱਕ ਲਓ। ਤੋਰੀਆਂ ਮੈਂ ਉੱਤੇ ਤੋੜ ਲਈਆਂ, ਉਹ ਉੱਪਰ ਤੋਰੀਆਂ ਪੱਕ ਰਹੀਆਂ ਹੋਣੀਆਂ। ਹੁਣ ਅੱਜ ਕੀ ਹੈ ਸਬਜ਼ੀ ਬਣੀ ਵੀ ਹੈ, ਸਿਰਫ ਮੈਂ ਖਾਈ ਹੈ, ਸਵੇਰੇ ਕਿਸੇ ਨੇ ਨਹੀਂ ਖਾਈ।
ਕੋਈ ਗੱਲ ਨਹੀਂ।
ਸਵੇਰੇ ਆਲੂ ਵਾਲੇ ਪਰੌਂਠੇ ਖਾ ਲਏ, ਹੁਣ ਕੱਲ੍ਹ ਵੀ ਨਹੀਂ ਘੀਏ ਦੀ ਸਬਜ਼ੀ ਮੁੱਕਣੀ। ਸਬਜ਼ੀ ਵੀ ਬੰਦਾ ਕਿਆ ਬਣਾਵੇ, ਖਾਂਦਾ ਤਾਂ ਕੋਈ ਹੈ ਨਹੀਂ। ਕੋਈ ਸਬਜ਼ੀ ਬਣਾ ਲਓ, ਇਹਨਾਂ ਦੇ ਨੱਕ ਮੂੰਹ ਦੇ ਮੇਚ ਨਹੀਂ ਆਉਂਦੀ ਹੈਗੀ। ਕੋਈ ਨੱਕ ਟੇਢਾ ਕਰੂਗਾ, ਕੋਈ ਬੁੱਲ ਟੇਢੇ ਕਰੂਗਾ, ਸਬਜ਼ੀ ਨਹੀਂ ਖਾਣੀ ਹੁੰਦੀ ਇਹਨਾਂ ਨੇ ਕੋਈ ਕਿਸੇ ਨੇ ਵੀ। ਕੀ ਬਣਾਵਾਂ ਕੀ ਨਾ ਬਣਾਵਾਂ, ਉਹ ਕੰਮ ਹੋਣਾ ਹੁਣ। ਕੋਈ ਨਹੀਂ, ਸਰਦੀਆਂ ਆ ਰਹੀਆਂ, ਘਾਹ ਫੂਸ ਬਣਾ ਕੇ ਦੇ ਕਰੂੰਗੀ ਹੁਣ ਤਾਂ। ਕਦੇ ਮੇਥੀ ਪਾਲਕ ਵਿੱਚ ਧਨੀਆ ਵਿੱਚ ਬਾਥੂ ਪਾ ਕੇ ਭੁਰਜੀ ਬਣਾ ਦੇ ਕਰਨੇ, ਉਹ ਖਾਣੀ ਇਹਨਾਂ ਨੇ ਉਹ ਵੀ ਨਹੀਂ ਹੋਣੀ।
ਡਾਕਟਰ ਨੂੰ ਦੇਖਾ ਇੱਕ ਸਾਲ।
ਕਿਹੜੇ ਡਾਕਟਰ ਨੂੰ?
ਉਹ ਮੈਂ
ਆਹੋ, ਨਾਲੇ ਮੈਨੂੰ ਗਾਲਾਂ ਕੱਢੇ ਕਰੂਗਾ ਡਾਕਟਰ, ਆਹ ਸਾਗ ਖਾਂਦੀ ਹੈ। ਕਿਆ ਪਤਾ ਡਾਕਟਰ ਵੀਡੀਓ ਦੇਖਦਾ ਹੋਵੇ, ਕਹੂਗਾ ਮੈਨੂੰ ਐ ਕਹਿ ਰਹੀ ਹੈ। ਮੈਨੂੰ ਡਾਕਟਰ ਨੇ ਕਿਹਾ ਜੀ, ਕਹਿੰਦਾ ਸਾਗ ਨਹੀਂ ਖਾਣਾ। ਮੈਂ ਕਿਹਾ ਲੈ ਤੁਸੀਂ ਕਿਹੜੀ ਗੱਲ ਕਰਤੀ ਵੀਰ ਜੀ, ਮੈਂ ਕਿਹਾ ਹੁਣ ਤਾਂ ਠੰਡਾਂ ਆ ਰਹੀਆਂ ਨੇ, ਹੁਣ ਤਾਂ ਸਾਗ ਖਾ ਖਾ ਕੇ ਧੁੰਨੀਆਂ ਹਰੀਆਂ ਹੋ ਜਾਣਗੀਆਂ। ਡਾਕਟਰ ਕਹਿੰਦਾ ਤੂੰ ਨਹੀਂ ਸਾਗ ਖਾਣਾ ਹੈਗਾ, ਕਿਉਂਕਿ ਨਾ ਮੈਨੂੰ ਥੋੜੀ ਜਿਹੀ ਗਠੀਏ ਦੀ ਪ੍ਰੋਬਲਮ ਹੈ ਹਨਾ। ਮੈਂ ਦਵਾਈ ਲਈ ਸੀਗੀ, ਮੈਨੂੰ ਨਾ ਗਠੀਏ ਦੀ ਪ੍ਰੋਬਲਮ ਆਈ ਹੈ ਹਨਾ, ਆਈ ਨੂੰ ਤਾਂ ਹੋ ਗਈ ਮੈਨੂੰ ਪਤਾ ਨਹੀਂ 6 ਮਹੀਨੇ ਪਤਾ ਨਹੀਂ ਸਾਲ ਹੋ ਗਿਆ, ਤੇ ਮੈਂ ਹੋਮੋਪੈਥਿਕ ਦਵਾਈ ਲੈ ਰਹੀ ਹਾਂ ਹਨਾ। ਬਾਕੀ ਬਈ ਜੇ ਕਿਸੇ ਨੂੰ ਵਧੀਆ ਇਲਾਜ ਦਾ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਗਠੀਏ ਦੀ ਕੋਈ ਦਵਾਈ ਹੋਰ ਹੈ ਜਾਂ ਨਹੀਂ ਹੈ।
ਜਿਆਦਾ ਪੱਲੀ ਟੁੱਟੀ ਹੈ ਨਾ। ਇਹ ਪੱਲੀ ਉੱਤੇ ਕਿਉਂ ਚੱਕੇ ਕਰਾ ਤੂੰ ਉੱਥੇ ਵਿਛਾ ਦੇ ਇਹਨੂੰ।
ਤਾਂ ਚੱਕੀ ਨਹੀਂ ਹੈ।
ਇਹ ਚੱਕੀ ਵੀ ਨਹੀਂ। ਉਹ
ਭੁੱਲੀ।
ਕਿੱਥੇ ਦੀ ਆਹ?
ਥੋੜੇ ਜਿਹੇ ਪੈਰ ਲੱਗ ਗਏ ਕਿਤੇ।
ਉਹ ਅੱਛਾ, ਉੱਥੇ ਤੇ
ਉੱਥੇ ਨੂੰ ਚੱਕਾਂ ਤੂੰ ਸੰਭਰ ਕੇ ਦੇ ਵਿਛਾ ਦੇ।
ਲੈ ਫੜਾ ਲੈ, ਮੈਂ ਜਾਂਦਾ।
ਨਾ ਤੂੰ ਦੂਰ ਪੱਲੀ ਦੇ ਲੈ ਨਾ ਤੂੰ ਪੂਰਾ ਪੱਲੀ ਕਰ।
ਟੋਕਰ ਕੀ?
ਟੋਕਰ ਉਹ ਪਿਆ। ਕੱਖ ਤਾਂ ਮੈਂ ਪਾ ਤੇ।
ਅੰਦਰ।
ਅੰਦਰ ਨਹੀਂ ਪਾਏ, ਪਹਿਲਾਂ ਬਾਹਰ ਪਾਏ ਹੈ।
ਜੋ ਲਾਲੀ ਤੂੜੀ ਪਾ ਅੰਦਰ ਪਹਿਲਾਂ।
ਕਿਹੜੀ ਤੂੜੀ ਪਾਣੀ ਹੈ?
ਹੋਰ।
ਅੱਛਾ।
ਬੜਾ ਬਾਹਰ ਦਾਣਾ ਫਰੂਟ ਦੇ ਕੱਖ ਖੜ ਕੇ ਕਰ ਲੂੰਗਾ ਲੈਂਗੇ।
ਯਾਰ ਮੱਛਰ ਬਹੁਤ ਹੈ ਬਾਹਰ, ਦਾਣਾ ਕਿਆ ਖਾਂਗੀਆਂ ਆਹ? ਉਹ ਦੇਖੋ ਮੱਛਰਾਂ ਨਾਲ ਕਿਤਨਾ ਟਪੂਸੀਆਂ ਮਾਰ ਰਹੀਆਂ, ਇੰਨਾ ਮੱਛਰ ਹੋਇਆ ਪਿਆ ਅੱਜ ਦਾ।
ਉਹ ਪੱਲੀ ਕਿੱਥੇ ਹਰੀ ਜੀ?
ਫਿਰ ਲਾਲਾਂ ਵੀ ਜਵਾਕ ਮਾਂ ਬਾਪਾਂ ਵੇ ਸਿੱਟਾ ਜੇ ਨਾ ਚੀਜ਼ਾਂ ਖਿਲਾਵੇ ਉਹ ਵਾਲੀਆਂ ਜਿਹੜੀਆਂ ਜਵਾਕ ਚੀਜ਼ਾਂ ਮੰਗਦਾ ਹੋਵੇ। ਲੋ ਜੀ, ਤੂੜੀ ਕੱਢ ਕੇ ਲਈ, ਪਾਪਾ ਜੀ ਚਲੇ ਗਏ ਪਹਿਲਾਂ, ਹੁਣ ਆਪਾਂ ਚੱਲੀਏ ਤੂੜੀ ਕੱਢਣ।
ਇੱਧਰਲਾ ਪਾਸਾ ਸੁੱਕਾ ਖਾਲੀ।
ਹੈ ਦੇਖੀ, ਆਹ ਤੋਰੀਆਂ ਟੁੱਟ ਜਾਂਦੀਆਂ ਉੱਪਰ, ਸਾਰੀਆਂ ਪੱਕ ਜਾਣੀਆਂ, ਪਕਾ ਦੇਣੀਆਂ ਉੱਪਰ। ਪੌੜੀ ਕਿਉਂ ਨਹੀਂ ਚੱਕ ਕੇ ਲਿਆਂਦੇ ਹੈ ਥਮੇ? ਕੱਲੂ ਕੱਲੂ ਰੋਜ਼ ਲਾਈ ਨਾ, ਕੱਲੂ ਤਾਂ ਚਵਾਰੇ ਕੀ ਕੋਠੇ ਕੇ ਉੱਪਰ ਸਫਾਈ ਕਰਨੀ ਹੈ ਸਾਰੀ, ਉਹ ਕਰਵਾਓ। ਉੱਪਰ ਤੇ ਦੀਵਾਲੀ ਆ ਰਹੀ ਹੈ ਹੁਣ, ਬਸ ਆ ਰਹਿ ਗਏ ਦੋ ਕੁ ਸਰਾਧ। ਲਓ ਜੀ, ਪਾਣੀ ਸੁੱਕ ਗਿਆ।
ਕੱਢ ਕੱਖ ਪਾ ਦੇ, ਉਹ ਪਾ ਦੇ, ਕੱਲ ਕੱਢੇ ਤੂੰ ਐਨ ਚੰਗੇ। ਸਾਈਡ ਮੈਂ ਤੇ ਕੱਢਣੀ ਹੈ ਤੂੜੀ, ਠੀਕ ਹੈ? ਇਹ ਟੋਕਰੀ ਲਿਆ ਇੱਕ ਹੋਰ, ਜੋ ਤੂੰ ਵਾਲੀ ਕੱਢ ਲੈ। ਪਾਵਾਂ ਗਿੱਲੀ ਗਿੱਲੀ?
ਘੱਟ ਕੋ ਪਾਈ ਸੀ, ਸੁੱਕ ਸੀਗੀ। ਮੈਂ ਤਾਂ ਕੁਛ ਹੋਰ ਸੁੱਕਣੀ ਪਾ ਦੀ ਕਰੇ ਤਾਂ ਇੱਕ ਹਵਾ ਲੱਗ ਲਈ ਕਰੇ ਤੇ ਪਾ ਦੀ।
ਉਰੇ ਨੂੰ ਪਾਣੀ ਲੰਘਣੇ ਨੂੰ ਜਗ੍ਹਾ ਨਹੀਂ ਨਾ ਹੈਗੀ, ਸਾਰਾ ਪਾਣੀ ਕੁੱਪਾਂ ਦੇ ਵਿੱਚ ਨੂੰ ਉਰੇ ਨੂੰ ਇਹੀ ਲੰਘਾ ਜਦ ਮੀਂਹ ਪੈ ਜਾ ਹੈ। ਉਰੇ ਨੂੰ ਖਾਲ ਜੀ ਬਣਾ ਦਿਓ। ਆ ਇੱਟਾਂ ਜੀ ਚਕਾ ਦਿਓ ਬਈ ਇਹਨੂੰ ਲਾ ਕੇ ਉੱਤੇ।
ਜੋ ਲਾਲੀ ਉੱਥੇ ਗੇਰ ਕਾ ਤੂੰ ਇਹ ਵਾਸਤੇ।
ਉਹਦੇ ਉੱਪਰ ਤੋਰੀਆਂ ਪੱਕ ਜਾਣੀਆਂ, ਉਹ ਐਡੀ ਐਡੀਆਂ ਹੋ ਜਾਣੀਆਂ ਪੱਕ ਕੇ।
ਅਮਨ।
ਉਹਦੇ ਪਾਪਾ ਜੀ ਨੇ ਪਾਤੀ ਉਧਰ।
ਜੋ ਚੱਕ ਲੈ ਜਾਣਾ।
ਗਿੱਲੀ ਗਿੱਲੀ ਪਾਤੀ।
ਉੱਥੇ ਯਾਰ ਕਬਾੜ।
ਇੱਧਰ ਨੂੰ ਪਾਣੀ ਫੇਰ ਨਹੀਂ ਲੰਘਣਾ ਹੈਗਾ।
ਇੱਧਰ ਤੇ ਨਾ ਧਾਰ, ਉਹ ਇੱਧਰ ਤੇ ਤਾਰੀ ਜੀ ਹੈ। ਉਹ ਟਰੈਕਟਰ ਦਾ ਨਿਕਲ ਜਾਣਾ, ਟਰੈਕਟਰ ਦਾ ਕਿਆ।
ਟਰੈਕਟਰ ਦੇਖ ਕੇ ਕੱਢਿਓ ਕਿਤੇ ਤੋਰੀਆਂ ਕੀ ਬੇਲੇ ਦੱਬ ਕੇ ਮਾਰਦਾ ਮੈਂ ਵਿਚਾਰੀ ਨੂੰ।
ਨਿਕਲ ਜਾਣਾ, ਆ ਜਾ ਬਾਹਰ।
ਜਾਂ ਸੁੱਕੂਗਾ, ਗਿੱਲ ਹੋ ਗਈ ਤਾਂ ਹੀ ਉਹ ਬੱਤ ਪਰ ਆਊਗਾ ਤਾਂ ਵੜੂਗਾ ਟਰੈਕਟਰ ਉਰੇ।
ਹੈ।
ਟੋਕੇ ਵਾਲੀ ਮਸ਼ੀਨ ਕੇ ਅੱਗੇ ਕਰਨਾ ਹੈ।
ਉਹ ਤੂੰ ਇਹ ਵਾਸਤੇ ਦੇਖੀ ਖਾ ਜਾਏਂਗੇ ਡੰਗਰੀ ਨੂੰ, ਤੂੰ ਯਾਰ ਆਪਣੇ ਆਪ ਤੇ ਸੋਚ ਲੈ ਕਰ।
ਓਹੋ, ਉੱਥੇ ਵੀ ਰੱਖ ਲੈਂਗੇ।
क्या चीज है?
ਪਰਾਂ ਤਾਂ ਗੇਰ ਨਹੀਂ ਸਕਦੇ।
ਤੂੰ ਇਹ ਕੇ ਥੱਲਾ ਕਰ, इसके ऊपर ਪਾਥੀ ਲਾ ਕੇ ਧੂੰਆਂ ਕਰ ਦੇ।
ਸਾਰੇ ਇੱਕ ਥੋੜੇ ਲੱਗੇ ਤਾਂ।
ਪਾਥੀਆਂ ਪਹਿਲਾਂ ਹੀ ਗਿੱਲੀਆਂ ਏ।
ਬਈ ਜਿਹੜੇ ਪਿਓ ਹੁੰਦੇ ਨੇ ਨਾ, ਬਹੁਤ ਗਾਲਾਂ ਕੱਢਦੇ ਨੇ। ਸਾਡੇ ਪਾਪਾ ਜੀ ਬਹੁਤ ਜ਼ਿਆਦਾ ਗਰਮ ਹੁੰਦੇ ਨੇ ਸਰਦਾਰ ਜੀ, ਤੇ ਹੁਣ ਆਪਣੀ ਮਨ ਮਰਜ਼ੀ ਕਰਨਗੇ ਵੀ ਹਾਂ ਤੁਸੀਂ ਆਹ ਕੰਮ ਕਰਨਾ, ਆਹ ਨਹੀਂ ਕਰਨਾ। ਹੈਂ? ਕਬਾੜ ਤਾਂ ਫਿਰ ਹੁਣ ਖੰਡਾਣਾ ਹੀ ਹੈ, ਕਹਿ ਵੀ ਨਹੀਂ ਸਕਦੇ, ਫਿਰ ਨਹੀਂ ਗਾਲਾਂ ਮਿਲ ਜਾਣੀਆਂ ਜੇ ਕਹਿ ਤੇ। ਕੱਲ੍ਹ ਨੂੰ ਹੈਗਾ ਜੀ ਸੰਡੇ, ਕੱਲ੍ਹ ਨੂੰ ਹੈਗਾ ਛੁੱਟੀ ਵਾਲਾ ਦਿਨ। ਮੈਨੂੰ ਤਾਂ ਕਿੱਥੇ ਛੁੱਟੀ ਹੋਣੀ ਕੱਲ੍ਹ ਨੂੰ, ਮੇਰੇ ਤਾਂ ਡਿਊਟੀ ਵਾਲਾ ਦਿਨ ਹੈ। ਕੱਲ੍ਹ ਨੂੰ ਆਪਾਂ ਸਾਫ਼ ਸਫਾਈਆਂ ਕਰਾਂਗੇ, ਹਨਾ। ਪਹਿਲਾਂ ਸਵੇਰੇ ਸਾਜਰੇ ਉੱਠ ਕੇ ਸੰਭਰੂੰਗੀ ਵਿਹੜਾ, ਫਿਰ ਉੱਪਰ ਕੋਠੇ ਤੇ ਸਫਾਈਆਂ ਕਰਕੇ ਆਊਂ। ਵੈਸੇ ਵਿਹੜੇ 'ਚ ਐਂ ਤਾਂ ਸਫਾਈ ਹੋਈ ਪਈ ਹੈ, ਵਿਹੜਾ ਸਾਫ਼ ਸੁਥਰਾ ਹੈ। ਕਿਉਂ ਇਹ ਹੈ, ਜੇ ਆਪਾਂ ਨੇ ਕੱਲ੍ਹ ਨੂੰ ਵੀ ਨਾ ਸੰਭਰਿਆ ਫਿਰ ਜ਼ਿਆਦਾ ਖੰਡਾਰਾ ਹੋ ਜਾਊਗਾ, ਹਨਾ। ਹਫ਼ਤੇ ਕੇ ਬਾਅਦ ਤਾਂ ਸੰਭਰ ਦੇਣਾ ਚਾਹੀਦਾ ਹੈ। ਵੈਸੇ ਆਪਾਂ ਨੇ ਹੈਲਪਰ ਨੂੰ ਕਿਹਾ ਸੀਗਾ ਤੁਸੀਂ ਵਿਹੜਾ ਸੰਭਰ ਦਿਆ ਕਰੋ, ਉਹਨਾਂ ਕੋਲ ਵਿਚਾਰਿਆਂ ਕੋਲ ਟਾਈਮ ਹੀ ਨਹੀਂ ਹੁੰਦਾ। ਮੈਂ ਕਿਹਾ ਚਲੋ ਕੋਈ ਨਹੀਂ, ਵਿਹੜਾ ਮੈਂ ਆਪੇ ਸੰਭਰ ਲਿਆ ਕਰੂੰਗੀ। ਬਾਕੀ ਰਹੀ ਗੱਲ ਜੀ ਖੰਡਾਰੇ ਦੀ, ਬਰੂਰ ਦੇਵਾਂ। ਯਾਰ ਮੈਨੂੰ ਇੱਕ ਗੱਲ ਦੱਸੋ, ਆਪਣੇ ਘਰੇ ਖੰਡਾਰਾ ਕਿਹੜਾ ਸੰਦਾਂ ਗਾ? ਜੇ ਸੰਦ ਹੁੰਦੇ ਜੀ ਤਾਂ ਹੀ ਉਹ ਹੁੰਦਾ। ਬਾਕੀ ਕਹਿਣਗੇ ਸਾਡੇ ਘਰੇ ਵੀ ਸੰਦ ਹੈ, ਸਾਡੇ ਘਰੇ ਵੀ ਸੰਦ ਹੈ। ਹੈਂ, ਕਿਆ ਕਰੀਏ ਹੁਣ, ਸੰਦ ਕੋਈ ਇੱਧਰ ਖੜਿਆ, ਕੋਈ ਇੱਧਰ ਖੜਿਆ, ਹੋਰ ਕਿੱਥੇ ਖੜਾਈਏ? ਘਰੇ ਹੀ ਖੜਨਗੇ ਸੰਦ ਹੈ ਜਿਹੜੇ। ਬਾਕੀ ਰਹੀ ਗੱਲ ਜੀ ਸ਼ੈੱਡ ਦੀ, ਸ਼ੈੱਡ ਆਪਾਂ ਨੇ ਥੋੜ੍ਹਾ ਜਿਹਾ ਡਿਲੇ ਕਰਿਆ ਹੋਇਆ ਪਾਉਣਾ, ਹਨਾ, ਪਾਵਾਂਗੇ ਬਸ। ਸਰਦਾਰ ਜੀ ਕੋਲ ਵੀ ਟਾਈਮ ਨਹੀਂ ਹੈਗਾ ਕੁਛ, ਜਿਹਨੇ ਸ਼ੈੱਡ ਪਾਉਣਾ ਹੈ ਨਾ ਉਹਦੇ ਕੋਲ ਵੀ ਟਾਈਮ ਨਹੀਂ ਹੈਗਾ। ਜਿਵੇਂ ਆਪਾਂ ਨੇ ਇੱਥੇ ਹੁਣ ਟਰਾਲੀ ਖੜਾਈ ਹੋਈ ਹੈ, ਐਵੇਂ ਫਿਰ ਆਪਣੇ ਇੱਥੇ ਟਰੈਕਟਰ ਵੀ ਖੜ ਜਾਣਗੇ, ਗੱਡੀ ਵੀ ਖੜ ਜੂਗੀ, ਹਨਾ। ਪਰ ਇੱਕ ਆਪਾਂ ਨੂੰ ਇੱਧਰ ਨਹੀਂ ਦਿਸਿਆ ਕਰਨਾ ਫਿਰ।
ਫਿਰ ਦੂਈ ਖੋਲ ਕੇ ਲਾ ਲੇਂਗੇ ਵੱਡਾ, ਅੱਜ ਉਰੇ ਤੇ ਲੈ ਕੇ ਥੋੜਾ ਅੱਜ ਕੇ ਦਿਨ ਤੇ ਲੈ ਕੇ, ਕੱਲ ਤੇ ਪਰਾਂ ਤੇ ਕੱਢੇ, ਠੀਕ ਹੈ, ਸਾਫ਼ ਕਰ ਕਰ ਇੱਧਰ ਢੱਕ ਦੇਂਗੇ ਪਰਾਲੀ ਜਾਂਦੀ। ਬਾਹਰ ਕਰਨੀ ਹੈ ਕੁੜੀ ਮੈਂ ਖੁੱਲੀ ਕੱਲ ਭਰ ਦੇਂਗੇ ਸਾਰੀ।
बाहर तो गई थोड़ी देर। एक बार खाली करनी जरूरी है, और सफाई हो जाएगी, ठीक है।
हाँ।
ਸਾਰਾ ਚੁੱਕ ਲੇਗਾ। ਬੜੀ ਬਾਤ ਹੈ।
ਲੈ ਪਾਏਗਾ ਕੱਖ, ਮੈਂ ਜਾ ਰਿਹਾ ਹਾਂ।
ਛੇਤੀ ਆ ਜਾ।
ਚਲ ਆ ਜਾ। ਹੌਲਾ, ਹੌਲਾ, ਹੌਲਾ। ਮੱਛਰ ਮੀਂਹ ਕਰਕੇ ਬਹੁਤ ਹੋ ਗਿਆ। ਹੈਂ?
ਰੰਗ ਕਰੋ ਆਪਾਂ ਨੂੰ।
ਮੈਂ ਤਾਂ ਆਪ ਕਹਿ ਰਹੀ ਹਾਂ ਵੀ ਸ਼ੈੱਡ ਪਈ ਮਾਰਾ ਡਿਲੇ ਹੋਇਆ ਵਾ ਪੈਣਾ, ਵੀ ਸਰਦਾਰ ਜੀ ਕੋਲ ਟਾਈਮ ਨਹੀਂ ਹੈਗਾ ਹਜੇ।
ਹਾਂ, ਧਾਰ ਕੱਢ।
ਫਿਰ ਤੇਰੇ ਕੋਲ ਮੈਂ ਨਹੀਂ ਮਿਲਦੀ ਲੈ।
ਮਿਲ ਜਾਏਗੀ।
ਇਹਨੂੰ ਬਾਹਰ ਕਰ ਇੱਕ ਵਾਰ ਚੰਗੀ ਸੰਨੀ, ਇੱਕ ਵਾਰ ਅੰਦਰ ਕਰ।
ਕਿਹਾ ਥਾ ਉਹਨੂੰ ਵੀ ਅੰਦਰ ਨੂੰ ਵੀ ਆ ਜਾ।
ਹਾਂ।
ਜਦ ਵੀ ਮਿਲਾ ਤਾਂ ਸ਼ਾਮ ਨੂੰ ਆਉਂਦਾ।
ਉਹੀ ਤਾਂ ਗੱਲ ਹੈ ਨਾ ਵੀ ਉਹਦੇ ਕੋਲ ਵੀ ਟਾਈਮ ਨਹੀਂ ਹੈਗਾ। ਉਹਨੇ ਜਿਹੜੀ ਆਪਾਂ ਨੂੰ ਪਰਚੀ ਦੇ ਦਿੱਤੀ ਮਿਣ ਕੇ, ਉਹ ਕਿੱਥੇ ਆ? ਕਿ ਦੁਬਾਰੇ ਮਿਣਤੀ ਮਾਰਨੀ ਪੈਣੀ ਹੈ ਹੁਣ?
ਉੱਪਰ ਕਾ ਤਾਂ ਲੋਹਾ ਦੁਬਾਰੇ ਲਿਖੇਗਾ।
ਅੱਛਾ, ਵੱਧ ਹੋ ਗਿਆ ਨਾ ਉਹ ਸ਼ੈੱਡ।
ਜ਼ਿਆਦਾ ਹੋ ਗਿਆ, ਵਿੱਚ ਖਾਣ ਹੈ ਜੀ।
ਅੱਛਾ, ਕਾਣ ਆ, ਫਿਰ ਕਾਣ ਨਿਕਲੂਗੀ, ਸਹੀ ਗੱਲ ਹੈ। ਲਓ ਜੀ, ਹੁਣ ਆਪਾਂ ਕੱਢਾਂਗੇ ਧਾਰ ਵਗੈਰਾ, ਸੰਨੀ ਕਰਕੇ ਸਾਰਾ ਕੁਛ ਹੈ ਨਾ। ਇੱਥੇ ਬਾਹਰ ਤਾਂ ਕਰਤੀ ਸੀਗੀ ਮੈਂ, ਬਾਹਰ ਤਾਂ ਕੱਖ ਪਾਤੇ ਸੀਗੇ। ਤੇ ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ। ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।